ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਓ ਜੀ, ਆਪਾਂ ਕੱਪੜੇ ਪਾਤੇ ਮਸ਼ੀਨ 'ਚ, ਠੀਕ ਹੈ ਜੀ। ਤੇ ਵਲੌਗ ਕਰ ਲਿਆ ਸ਼ੁਰੂ ਤੇ ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਇੱਥੇ ਲੱਗੇ ਸੀ ਜੀ ਆਪਾਂ ਕੱਪੜੇ ਕੱਢਣ ਮਸ਼ੀਨ 'ਚੋਂ ਤੇ ਕੱਪੜੇ ਆਪਣੇ ਸਾਰੇ ਧੋਏ ਗਏ ਜੀ। ਤਿੰਨ ਚਾਰ ਗੇੜੇ ਲੱਗੇ ਸੀ ਜੀ ਮਸ਼ੀਨ ਦੇ ਤੇ ਹੁਣ ਆਪਾਂ ਕੱਢ ਕੇ ਇਹਨਾਂ ਨੂੰ ਸੁੱਕਣੇ ਪਾ ਦਾਂਗੇ ਜੀ, ਸੁਕਾ ਕੇ ਪਾਵਾਂਗੇ ਜੀ। ਤੇ ਬੱਦਲ ਜਿਹੇ ਹੋਏ ਪਏ ਆ ਨਾ, ਤੇ ਬਹੁਤ ਜ਼ਿਆਦਾ ਬੱਦਲ ਜਿਹੇ ਬਣੇ ਪਏ, ਇਸ ਕਰਕੇ ਨਾ ਆਪਾਂ ਸਾਰੇ ਕੱਪੜਿਆਂ ਨੂੰ ਸੁਕਾ ਕੇ ਪਾ ਦਾਂਗੇ। ਵੈਸੇ ਵੀ ਆਪਾਂ ਸੁਕਾ ਕੇ ਪਾਵਾਂ ਮਸ਼ੀਨ 'ਚ ਤੇ ਸੁਕਾਉਣੇ ਵਾਲੀ ਤਾਂ ਵੀ ਵਧੀਆ ਚੱਲ ਰਹੀ ਹੈ ਤੇ ਬਸ ਕੱਪੜੇ ਧੋਣੇ ਵਾਲੀ ਦੀ ਦਿੱਕਤ ਸੀ ਜੀ। ਅੱਜ ਆਪਾਂ ਕੱਪੜੇ ਧੋਣੇ ਵਾਲੀ ਵੀ ਚਲਵਾ ਕੇ ਦੇਖੀ ਸੀ ਤੇ ਕੱਲੀ ਬੈਲਟ ਜੀ ਢਿੱਲੀ ਹੋ ਜਾਂਦੀ ਜੀ। ਮੈਨੂੰ ਘੋਲ ਹੋਵਾ ਜੀ, ਮੈਂ ਐਂ ਜੇ ਹੋਵਾ ਵੀ ਬੈਲਟ ਜੀ ਜਦੋਂ ਉਤਰ ਜਾਂਦੀ ਹੈ ਨਾ, ਫਿਰ ਮੈਨੂੰ ਗੁੱਸਾ ਜਿਹਾ ਚੜੀ ਜਾ ਵੀ ਲੈ ਹੁਣ ਮੈਂ ਕੱਪੜਿਆਂ ਦਾ ਗਾਹ ਵੀ ਪਾ ਲਿਆ ਤੇ ਬੈਲਟ ਉਤਰ ਗਈ। ਇਸ ਕਰਕੇ ਆਪਾਂ ਹੱਥਾਂ ਨਾਲ ਹੀ ਧੋ ਲੈਂਦੇ ਹਾਂ। ਅੱਜ ਮੈਂ ਕਿਹਾ ਚਲੋ ਘਰੇ ਆ ਵੀ ਚੱਲ ਬੈਲਟ ਜੀ ਨਾਲੇ ਤਾਂ ਚੜ੍ਹਾਤੀ ਸੀ ਜੀ, ਵਧੀਆ ਚੜ੍ਹ ਗਈ ਸੀ ਬੈਲਟ। ਤੇ ਢਿੱਲੀ ਸੀ ਨਾ, ਢਿੱਲੀ ਕਰਕੇ ਉਹ ਬੈਲਟ 'ਚ ਉਹ ਹੋ ਜਾਂਦੀ ਹੈ ਜੀ ਤੇ ਕਿਸੇ ਦੀ ਬਾਡੀ ਜੀ ਖਰਾਬ ਹੋਈ ਪਈ ਹੈ, ਇਸੀ ਕਰਕੇ ਨਾ ਵੀ ਬੈਲਟ ਵੀ ਢਿੱਲੀ ਹੋ ਗਈ ਜੀ। ਤੇ ਆਪਾਂ ਹੁਣ ਨਾ ਉਹਨੂੰ ਬੈਲਟ ਨੂੰ ਚੰਗੀ ਤਰ੍ਹਾਂ ਚੜ੍ਹਾਤੀ ਸੀ ਜੀ ਤੇ ਥੋੜ੍ਹੇ ਥੋੜ੍ਹੇ ਕਰਕੇ ਹੀ ਪਾਏ ਸੀ ਜੀ ਆਪਾਂ ਮਸ਼ੀਨ 'ਚ। ਜੇ ਆਏ ਆ ਵੀ ਜ਼ਿਆਦਾ ਕਰ ਜ਼ਿਆਦਾ ਪਾ ਦਿੰਦੇ ਨਾ ਕੱਪੜੇ, ਫਿਰ ਤਾਂ ਬੈਲਟ ਵੀ ਲਹਿ ਜਾਂਦੀ। ਤੇ ਅੱਜ ਮੈਂ ਨਾ ਥੋੜ੍ਹੇ ਥੋੜ੍ਹੇ ਕਰ ਕੱਪੜੇ ਪਾਏ ਸੀ, ਇਸ ਕਰਕੇ ਹੈ ਨਾ ਤੇ ਵਧੀਆ ਕੱਪੜੇ ਧੋਤੇ ਗਏ। ਮੈਨੂੰ ਡਰ ਵੀ ਲੱਗੀ ਗਿਆ, ਮੈਂ ਕਿਹਾ ਕਿਤੇ ਬੈਲਟ ਨਾ ਉਤਰ ਜੇ, ਫਿਰ ਕਿਤੇ ਕੰਮ ਵੱਧ ਜੇ। ਤੇ ਅੱਜ ਤਾਂ ਵਧੀਆ ਚੱਲੀ ਗਈ ਜੀ ਮਸ਼ੀਨ। ਤੇ ਵੈਸੇ ਨਾ ਸਾਰੀ ਵਧੀਆ ਮਸ਼ੀਨ ਪਈ ਹੈ, ਮੋਟਰ ਖਰਾਬ ਆ ਤੇ ਇੱਕ ਇਹਦੀ ਬਾਡੀ ਜੀ ਖਰਾਬ ਹੋ ਗਈ ਜੀ, ਜੰਗ ਲੱਗ ਗਈ ਜੀ ਇਹਦੀ ਬਾਡੀ ਨੂੰ। ਬਾਕੀ ਸਾਰੀ ਮਸ਼ੀਨ ਦੀਆਂ ਮੋਟਰਾਂ ਦੋਨੇ ਠੀਕ ਪਈਆਂ ਤੇ ਬੈਲਟ ਉਤਰ ਜਾਂਦੀ ਹੈ ਤੇ ਤਾਂ ਕਰਕੇ ਉਹ ਨਾ ਤੇ ਚੱਲਦੀ ਵੀ ਵਧੀਆ ਗਿਆ, ਐਨ ਗੇੜੇ ਆਵਾਂ ਵਧੀਆ। ਤੇ ਸੁਕਾਣੇ ਵਾਲੀ ਤੇ ਚੱਲ ਵਧੀਆ ਠੀਕ ਹੀ ਚੱਲਦੀ ਸੀ ਤੇ ਬਸ ਇਹਦੀ ਦਿੱਕਤ ਆ ਵਾ ਵੀ ਧੋਣੇ ਵਾਲੀ ਦੀ ਜ਼ਿਆਦਾ, ਤੇ ਇਹ ਵੀ ਤਾਂ ਦਿੱਕਤ ਆ ਵਾ ਜੀ। ਤੇ ਜਿਹੜੀ ਇਹਦੀ ਬੈਲਟ ਆ ਨਾ, ਉਹ ਢਿੱਲੀ ਹੋਈ ਹੋਈ ਪਈ ਆ, ਤਾਂ ਕਰਕੇ ਉਹ ਨਾ ਉਹ ਲਹਿ ਜਾਂਦੀ ਹੈ ਬੈਲਟ। ਫਿਰ ਨਾ ਸੁਕਾਣੇ ਵਾਲੇ ਕੱਪੜੇ ਤਾਂ ਵਧੀਆ ਸੁਕਾਈ ਜਾਹਾ। ਤੇ ਫਿਰ ਪਹਿਲਾਂ ਤਾਂ ਮੈਨੂੰ ਕਿੰਨੇ ਦਿਨ ਹੋ ਗਏ ਜੀ, ਮੈਂ ਤਾਂ ਆਪਦੇ ਹੱਥਾਂ ਨਾਲ ਹੀ ਕੱਪੜੇ ਧੋ ਕੇ ਸੁੱਕਣੇ ਪਾ ਦਿੰਦੀ ਹਾਂ ਤੇ ਸੁਕਾਣੇ ਵਾਲੀ 'ਚ ਬਸ ਸੁਕਾ ਲੈਂਦੀ ਹਾਂ, ਹੱਥਾਂ ਨਾਲ ਧੋ ਦਿੰਦੀ ਸੀ। ਤੇ ਅੱਜ ਮੈਂ ਕਿਹਾ ਚਲੋ ਨਾਲੇ ਤਾਂ ਚਾਦਰਾਂ ਚੂਦਰਾਂ ਜਿਹੀਆਂ ਧੋ ਦੇਣੀਆਂ, ਕੁਛ ਜ਼ਿਆਦਾ ਹੋਏ ਪਏ ਸੀ ਕੱਪੜੇ, ਇਸੀ ਕਰਕੇ ਨਾ ਮੈਂ ਕਿਹਾ ਚਲੋ ਬੈਲਟ ਹੀ ਚੜ੍ਹਾ ਕੇ ਦੇਖਦੇ ਆਂ ਵੀ ਬੈਲਟ ਦੀ ਜ਼ਿਆਦਾ ਦਿੱਕਤ ਆ ਨਾ। ਤੇ ਕੁਛ ਆਇਆ ਵੀ ਫਿਰ ਜੇ ਐਂ ਵੀ ਚੱਲਦੀ ਹੋਵੇ ਚੀਜ਼, ਫਿਰ ਨਾ ਵੀ ਉਹ ਵੀ ਨਹੀਂ ਗੇਰੀ ਵੀ ਨਹੀਂ ਜਾਂਦੀ, ਵੀ ਵੇਚੀ ਬੁੱਚੀ ਵੀ ਨਹੀਂ ਜਾਂਦੀ ਕਬਾੜ ਕਬਾੜੀਏ ਨੂੰ। ਤੇ ਇਸੀ ਕਰਕੇ ਰੱਖੀ ਪਈ ਆ ਵੀ ਚਲੋ ਜੀ ਹਜੇ ਤੱਕ ਕੰਮ ਸਰ ਰਿਹਾ ਗਾ ਹੈ ਨਾ, ਤੇ ਵੀ ਕਾਹਨੂੰ ਉਹ ਕਰਨੀ ਆ, ਪੈਸੇ ਲਾਉਣੇ ਆ ਹੋਰ ਮਸ਼ੀਨ 'ਤੇ, ਤੇ ਵੀ ਚੱਲ ਇਹਦੇ ਨਾਲ ਹੀ ਕੰਮ ਸਾਰ ਲੈਂਦੇ ਆਪਾਂ।
ਤੇ ਲਓ ਜੀ, ਆਪਣੇ ਕੱਪੜੇ ਸਾਰੇ ਧੋਤੇ ਗਏ ਜੀ ਤੇ ਝਾੜੂ ਪੋਚਾ ਆਪਣਾ ਅੰਦਰ ਸਵੇਰੋਂ ਹੋ ਗਿਆ ਸੀ ਜੀ। ਆਪਾਂ ਸਵੇਰੇ ਪਹਿਲਾਂ ਝਾੜੂ ਪੋਚਾ ਹੀ ਕਰਿਆ ਜੀ ਕੱਪੜੇ ਪਾ ਕੇ ਮਸ਼ੀਨ 'ਚ, ਤੇ ਉਸ ਤੋਂ ਬਾਅਦ ਵਿਹੜਾ ਵੀ ਆਪਾਂ ਸਾਫ਼ ਕਰਤਾ ਸੀ ਸਾਰਾ, ਬਸ ਕੱਪੜੇ ਰਹਿ ਗਏ ਸੀ ਜੀ, ਇਹ ਵੀ ਆਪਣੇ ਹੋ ਗਏ ਜੀ। ਤੇ ਕੱਪੜੇ ਲਓ ਜੀ ਆਪਾਂ ਸੁੱਕਣੇ ਪਾ ਆਂਦੇ ਜੀ। ਉਸ ਤੋਂ ਬਾਅਦ ਲੱਗ ਗਏ ਸੀ ਜੀ ਆਟਾ ਗੁੰਨਣ, ਤੇ ਪਹਿਲਾਂ ਅੱਧੇ ਕੱਪੜੇ ਆਪਾਂ ਕੋਠੇ ਤੇ ਪਾਏ ਜੀ ਚਾਦਰਾਂ ਚੁਦਰਾਂ ਦੀਆਂ, ਬਾਕੀ ਆਪਣੇ ਕੱਪੜੇ ਨੀਚੇ ਪਾਤੇ ਸੀ ਜੀ ਵਿਹੜੇ 'ਚ ਹੀ। ਦੋਨੇ ਤਾਰਾਂ ਭਰ ਗਈਆਂ ਸੀ ਜੀ ਤੇ ਉੱਪਰ ਪਾ ਜਾਂਦੇ ਸੀ ਜੀ ਚਾਦਰਾਂ। ਤੇ ਲਓ ਜੀ, ਇੱਥੇ ਆਪਾਂ ਆਟਾ ਗੁੰਨ ਲਈਏ। ਤੇ ਹਜੇ ਨਾ ਅੱਜ ਕੁਛ ਐਤਵਾਰ ਕਰਕੇ ਆਪਾਂ ਰੋਟੀ ਲੇਟ ਹੀ ਬਣਾਈ ਹੈ ਜੀ, ਤੇ ਬੱਚੇ ਹਜੇ ਸੌ ਰਹੇ ਆ। ਹਰਦੀਪ ਵੀ ਸੌ ਰਿਹਾ ਗਾ, ਉਸਕਾ ਪਾਪਾ ਉੱਠ ਖੜਿਆ, ਦੀਦੀ ਵੀ ਉੱਠ ਖੜੀ ਸੀ, ਤੇ ਦੀਦੀ ਤਾਂ ਬਸ ਉਹ ਕਰਕੇ ਨਹਾ ਨੂਹ ਆਈ ਤੇ ਬਸ ਸਿਰ ਵਾਹੁਣਾ ਗਾ। ਤੇ ਸਾਰੇ ਵੀ ਬਾਕੀ ਉੱਠ ਖੜੇ ਜੀ, ਤੇ ਲੇਟ ਹੋ ਗਏ ਸੀ ਨਾ, ਲੇਟ ਉੱਠੇ ਆ, ਤੇ ਤਾਂ ਕਰਕੇ ਆਪਣੀ ਅੱਜ ਰੋਟੀ ਲੇਟ ਪੱਕੇਗੀ, ਤੇ ਬਾਕੀ ਆਪਣੇ ਸਾਰੇ ਕੰਮ ਹੋ ਗਏ ਜੀ। ਲਓ ਜੀ, ਆਪਾਂ ਆਟਾ ਗੁੰਨ ਲਿਆ ਤੇ ਹੁਣ ਲੱਗ ਜਾਂਗੇ ਆਪਾਂ ਰੋਟੀ ਬਣਾਉਣ। ਤੇ ਰੋਟੀ ਬਣਾ ਕੇ ਤੇ ਫਿਰ ਇਹਨਾਂ ਨੂੰ ਕਹਾਂਗੇ ਪਹਿਲਾਂ ਨਹਾ ਆਇਓ, ਨਹਾ ਨਹਾ ਕੇ ਆਪਦਾ ਰੋਟੀ ਪਾਣੀ ਖਾ ਲਿਆ। ਆਪਾਂ ਤਾਂ ਨਹਾ ਨੂਹ ਲਏ ਸੀ ਜੀ। ਤੇ ਬਸ ਜੀ ਇਕੱਲੀ ਰੋਟੀ ਦਾ ਕੰਮ ਰਹਿ ਗਿਆ। ਰੋਟੀ ਦੇ ਕੰਮ ਵੱਡਾ ਲੱਗਾ ਜੀ। ਬਸ ਜੇ ਨਾ ਘਰੇ ਵੀ ਸਾਰੇ ਹੋਣ ਨਾ, ਤੇ ਫਿਰ ਐਂ ਆ ਵੀ ਟਾਈਮ ਸਿਰ ਤੇ ਰੋਟੀ ਨਾਲ ਬਣੇ, ਫਿਰ ਐਂ ਜੇ ਲੱਗੀ ਜਾਵੇ ਵੀ ਵੀ ਪਤਾ ਨਹੀਂ ਸਾਰੇ ਹੀ ਕੰਮ ਪਏ ਆ, ਸਾਰੇ ਕੰਮ ਪਏ ਆ ਅੱਜ ਤਾਂ, ਐਂ ਜੇ ਲੱਗੀ ਜਾ। ਵੈਸੇ ਕੰਮ ਆਪਣੇ ਸਾਰੇ ਹੋ ਗਏ ਜੀ, ਝਾੜੂ ਪੋਚਾ ਵੀ ਹੋ ਗਿਆ, ਬਸ ਰਹਿ ਗਈ ਸੀ ਇਕੱਲੀ ਰੋਟੀ, ਤੇ ਕੱਪੜਾ ਲੀੜਾ ਵੀ ਆਪਣਾ ਧੋਇਆ ਗਿਆ ਜੀ। ਤੇ ਬਸ ਅੰਦਰੋਂ ਆਪਾਂ ਬਸ ਸੈਟਿੰਗ ਜੀ ਕਰਨੀ ਹੈ ਜੀ ਚਾਦਰਾਂ ਚੁਦਰਾਂ ਦੀਆਂ। ਇਹ ਚਾਦਰ ਤਾਂ ਮੈਂ ਅੱਜ ਵੈਸੇ ਚੱਕ ਲਿਆਈ ਸੀ ਜੀ, ਪਹਿਲਾਂ ਇਹਨਾਂ ਨੂੰ ਉਠਾਇਆ, ਮੈਂ ਕਿਹਾ ਉੱਠੋ ਪਹਿਲਾਂ, ਮੈंने ਚਾਦਰ ਚੱਕਣੀ ਹੈ, ਤੇ ਮਸਾਂ ਨੀਂਦ 'ਚ ਨਾ ਮਸਾਂ ਧੱਕੇ ਤੇ ਠਾਏ ਤੇ ਉੱਠਣੇ 'ਚ ਹੀ ਨਾ ਆਉਣ, ਕਿਉਂ ਕੁਛ ਤਾਂ ਲੇਟ ਸੋਵਾਂ, ਕੁਛ ਜੇ ਆਇਆ ਵੀ ਐਤਵਾਰ ਹੋਵੇ ਨਾ, ਫਿਰ ਤਾਂ ਇਹਨਾਂ ਨੂੰ ਰਾਤ ਵੀ ਐਂ ਵੀ ਕਿਹੜਾ ਸਕੂਲ ਜਾਣਾ, ਸ਼ਨੀਵਾਰ ਵਾਲੀ ਰਾਤ ਨੂੰ ਤਾਂ ਵੀ ਐਂ ਲੱਗੀ ਜਾ ਵੀ ਕਿਹੜਾ ਸਕੂਲ ਜਾਣਾ, ਮਾਂ ਨੇ ਉੱਠਣਾ, ਇਸ ਕਰਕੇ ਲੇਟ ਉੱਠਾਂ ਤੇ ਇਸੀ ਕਰਕੇ ਬਸ ਰੋਟੀ ਪਾਣੀ ਦਾ ਕੰਮ ਵੀ ਲੇਟ ਹੋ ਜਾ। ਸਭ ਤੋਂ ਵੱਡਾ ਤਾਂ ਕੰਮ ਰੋਟੀ ਪਾਣੀ ਦੀ ਹੈ ਵੀ ਰੋਟੀ ਪਾਣੀ ਨਾਲ ਹੀ ਐਂ ਵੀ ਭਾਂਡੇ ਢੀਂਡੇ ਸਾਰੇ ਭਾਂਡੇ ਭੁੰਡੇ ਇਕੱਠੇ ਧੋਏ ਜਾਹਾਂ ਰੋਟੀ ਪਾਣੀ ਖਾ ਕੇ, ਤੇ ਇਸੀ ਕਰਕੇ ਬਸ ਕੰਮ ਆਪਣਾ ਬਸ ਅੱਜ ਲੇਟ ਹੋ ਗਿਆ ਥੋੜ੍ਹਾ ਜਿਹਾ ਰੋਟੀ ਪਾਣੀ ਦਾ, ਤੇ ਬਸ ਬਾਕੀ ਆਪਣੇ ਕੰਮ ਸਾਰੇ ਹੋ ਗਏ ਜੀ। ਤੇ ਅੱਜ ਵੈਸੇ ਕਣਕ ਧੋਣੇ ਨੂੰ ਕਹਿ ਰਹੀ ਸੀ, ਬੱਦਲਵਾਈ ਜੀ ਹੋਈ ਪਈ ਆ, ਕਣਕ ਧੋਂਦੇ ਨਹੀਂ ਜੀ, ਬੱਦਲ ਜਿਹਾ ਨਾ ਐਨ ਬਣਿਆ ਪਿਆ ਗਾ, ਤਾਂ ਕਰਕੇ ਮੈਂ ਕਿਹਾ ਚਲੋ ਪਹਿਲਾਂ ਕੱਪੜੇ ਧੋ ਦਈਏ, ਕੱਪੜਿਆਂ ਦਾ ਕੰਮ ਵੀ ਨਿਬੜ ਜੇਗਾ ਵੀ ਜੇ ਤੁਸੀਂ ਸੁਕਾਏ ਹੋਏ ਪਾਏ ਹੋਏ ਆ, ਤੇ ਵੀ ਚੱਲ ਜੇ ਹਵਾ ਜੀ ਲੰਘ ਜੇਗੀ ਵਧੀਆ ਹੈ ਨਾ। ਤੇ ਹੁਣ ਆਏਂ ਨਹੀਂ ਪਤਾ ਵੀ ਮੀਂਹ ਕਦ ਆ ਜੇ, ਕੱਲ੍ਹ ਵੀ ਨਾ ਕਿਣਮਿਣ ਜੀ ਹੋਈ ਗਈ, ਤੇ ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਵੀ ਹਟ ਜਾਂਦਾ ਇਸ ਤਰ੍ਹਾਂ। ਕਈ ਵਾਰੀ ਤਾਂ ਨਾ ਇੰਨੀ ਤਿੱਖੀ ਤਿੱਖੀ ਧੁੱਪ ਜਿਹੀ ਨਿਕਲ ਜਾਂਦੀ ਐ ਐਨ, ਤੇ ਫਿਰ ਵੀ ਮੀਂਹ ਜਿਹਾ ਆਈ ਜਾ, ਬੂੰਦਾਂ ਜਿਹੀਆਂ ਕਿਣਮਿਣ ਹੋਈ ਜਾ। ਤੇ ਲਓ ਜੀ, ਇੱਥੇ ਆਪਾਂ ਕਹਿ ਰਹੇ ਸੀ ਵੀ ਉੱਠ ਖੜੇ ਜੇ ਵੀ ਤੁਸੀਂ ਨਹਾ ਨੂਹ ਆਇਓ ਤੇ ਫਿਰ ਵੀ ਰੋਟੀ ਪਾਣੀ ਖਾ ਲਿਆ ਆਪਦਾ।
ਅਤੇ ਪਹਿਲਾਂ ਮੈਂ ਕਹਿੰਦੀ ਸੀ ਵੀ ਕਣਕ ਧੋ ਲਾਂਗੇ, ਥੈਲਾ ਬਾਹਰ ਕੱਢਿਆ ਪਿਆ ਕਣਕ ਦਾ, ਅਤੇ ਧੋ ਕੇ ਕਹਿ ਰਹੇ ਸੀ ਵੀ ਧੋ ਕੇ ਹੈ ਨਾ। ਅਤੇ ਹੁਣ ਐਂ ਜਿਹਾ ਵੀ ਧੁੱਪਾਂ ਤਾਂ ਲੱਗ ਨਹੀਂ ਰਹੀਆਂ, ਵੀ ਮੀਂਹ ਆ ਜਾਂਦਾ ਅਤੇ ਫਿਰ ਵੀ ਡਰ ਜਿਹਾ ਲੱਗਦਾ ਵੀ ਕਿੱਥੇ ਚੱਕ ਧਰ ਕਰੀ ਜਾਵਾਂਗੇ। ਫਿਰ ਐਂ ਆ ਵੀ ਕੁਛ ਗਿੱਲੀ ਕਣਕ ਕਰਕੇ ਤਾਂ ਭਾਰੀ ਹੋ ਜਾਂਦੀ, ਵੀ ਕੌਣ ਚੁਕਾਏਗਾ, ਕੌਣ ਉਹ ਕਰੇਗਾ। ਥੈਲਾ ਆਪਾਂ ਕੱਢ ਕੇ ਬਾਹਰ ਰੱਖ ਲਿਆ ਅਤੇ ਜੇ ਤਾਂ ਚੱਲ ਵਧੀਆ ਮੌਸਮ ਜਿਹਾ ਵੀ ਨਿੱਖਰ ਜੇਗਾ, ਵਧੀਆ ਧੁੱਪ ਜਿਹੀ ਨਿਕਲ ਗਈ, ਧੋ ਲਾਂਗੇ, ਨਹੀਂ ਫਿਰ ਕੱਲ੍ਹ ਨੂੰ ਸਹੀ। ਕੱਲ੍ਹ ਨੂੰ ਜੇ ਬੱਦਲਵਾਈ ਹੋਈ, ਪਰਸੋਂ ਨੂੰ ਸਹੀ। ਬਸ ਐਂ ਜੇ ਵੀ ਕਣਕ ਧੋਤੀ ਜਾਂਦੀ ਤਾਂ ਚੰਗਾ ਹੀ ਸੀ। ਹੁਣ ਤਾਂ ਅੱਗੇ ਅੱਗੇ ਤਾਂ ਬਿਲਕੁਲ ਵੀ ਨਹੀਂ ਧੁੱਪ ਪੈਣੀ ਜੀ, ਅਤੇ ਕਿਉਂ ਹੁਣ ਅੱਗੇ ਅੱਗੇ ਠੰਡ ਹੋ ਜਾਏਗੀ ਤਾਂ ਫਿਰ ਤਾਂ ਜਮੀ ਨਹੀਂ ਧੁੱਪਾਂ। ਆਏ ਰੱਬ ਤੋਂ ਅਰਦਾਸਾਂ ਕਰ ਕਰਕੇ ਲਿਆ ਕਰਾਂਗੇ ਵੀ ਰੱਬਾ ਰੱਬਾ ਧੁੱਪ ਕੱਢ ਦੇ। ਹੁਣ ਤਾਂ ਚੱਲ ਆਏਂ ਆ ਵੀ ਜੇ ਧੁੱਪ ਆ ਜਾਂਦੀ ਹੈ ਮਾੜਾ ਮੋਟਾ ਆਪਾਂ ਨੂੰ ਵੀ ਉਹ ਵੀ ਆ, ਗਰਮੀ ਤੋਂ ਵੀ ਡਰਦੇ ਹਾਂ ਅਤੇ ਠੰਡ ਤੋਂ ਵੀ ਆਪਾਂ ਡਰਦੇ ਹਾਂ, ਇੱਧਰ ਹੀ ਨਹੀਂ ਆਪਾਂ ਤਾਂ ਮਾਨ। ਅਤੇ ਲਓ ਜੀ, ਆਪਣੀ ਰੋਟੀ ਬਣ ਰਹੀ ਆ। ਅਤੇ ਪਹਿਲਾਂ ਮੈਂ ਸੋਚ ਰਹੀ ਸੀ ਵੀ ਪਰੌਂਠੇ ਬਣਾ ਲੈਂਦੇ ਹਾਂ, ਵੀ ਚੱਲ ਆਏ ਸਵੇਰੇ ਸਵੇਰੇ ਤਾਂ ਵੀ ਪਰੌਂਠੇ ਜਿਹੇ ਸੋਹਣੇ ਲੱਗਾ, ਅਤੇ ਕੁਛ ਆਪਣੇ ਪਾਸ ਸਬਜ਼ੀ ਪਈ ਆ, ਕੁਛ ਆਪਾਂ ਕੱਲ੍ਹ ਚਟਣੀ ਕੁੱਟੀ ਸੀ, ਚਟਣੀ ਪਈ ਆ। ਅਤੇ ਬਸ ਫਿਰ ਮੈਂ ਕਿਹਾ ਚਲੋ ਰੋਟੀ ਬਣਾ ਲੈਂਦੇ। ਜੇ ਤਾਂ ਉੱਠੇ ਹੁੰਦੇ ਫਿਰ ਤਾਂ ਇਹਨਾਂ ਨੂੰ ਗਰਮ ਗਰਮ ਹੈ ਨਾ ਪਰੌਂਠੇ ਬਣਾ ਕੇ ਦੇ ਦਿੰਦੇ। ਅਤੇ ਫਿਰ ਆਏਂ ਆ ਵੀ ਹੁਣ ਉੱਠੇ ਤਾਂ ਹੈ ਨਹੀਂ, ਮੈਂ ਕਿਹਾ ਚਲੋ ਰੋਟੀ ਬਣਾ ਕੇ ਰੱਖ ਲੈਂਦੇ ਹਾਂ, ਵੀ ਚੱਲ ਜਦੋਂ ਉੱਠਣਗੇ ਰੋਟੀ ਦੇਈ ਜਾਵਾਂਗੇ। ਅਤੇ ਉੱਠ ਤਾਂ ਖੜ੍ਹੇ ਵੈਸੇ ਹੈ ਨਾ, ਨਹਾਉਣ ਧੋਣ ਲੱਗ ਗਏ ਆਪਦਾ, ਫਿਰ ਆਪਦੀ ਰੋਟੀ ਪਾਣੀ ਖਾ ਲੈਣਗੇ। ਅਤੇ ਆਪਣਾ ਤਾਂ ਬਸ ਰੋਟੀ ਪਾਣੀ ਦਾ ਹੀ ਉਹ ਆ ਵੀ ਬਣਾ ਕੇ ਰੱਖ ਦਈਏ। ਅਤੇ ਐਤਵਾਰ ਨੂੰ ਤਾਂ ਨਾ ਮੈਨੂੰ ਬੜਾ ਗੁੱਸਾ ਚੜ੍ਹੀ ਜਾ ਜਦੋਂ ਗਾਹ ਜਿਹਾ ਸਾਰਾ ਦਿਨ ਗਾਹ ਜਿਹਾ ਨਹੀਂ ਨਿਬੜਦਾ। ਜਦੋਂ ਆਏਂ ਆ ਵੀ ਕੰਮਾਂ ਕਾਰਾਂ 'ਤੇ ਜਾਂ ਸਕੂਲ ਗਏ ਹੋਣ, ਵਧੀਆ ਕੰਮ ਸੋਹਣਾ ਨਿਬੜੀ ਜਾ, ਸੋਹਣਾ ਕੰਮ ਆਪਦਾ ਜਲਦੀ ਹੋ ਜਾ। ਅਤੇ ਅਤੇ ਰੋਟੀ ਵੀ ਮੈਨੂੰ ਤਾਂ ਸਵੇਰੇ ਐਂ ਲੱਗੇ ਜਾਏ, ਮੈਂ ਕਿਹਾ ਅੱਜ ਤਾਂ ਨਹੀਂ ਇਹ ਉੱਠਦੇ, ਮੈਂ ਕਿਹਾ ਹੁਣ ਤਾਂ ਇਹ ਮੈਨੂੰ ਲੱਗਦਾ ਇੱਕ ਦੋ ਵਜਾ ਦੇਣਗੇ, ਚਲੋ ਟਾਈਮ ਨਾਲ ਉੱਠੀ ਖੜ੍ਹੇ। ਅਤੇ ਫਿਰ ਆਏਂ ਦੁਪਹਿਰ ਦੀ ਰੋਟੀ ਲੇਟ ਖਾਣਗੇ। ਅਤੇ ਮੈਂ ਇੱਥੇ ਲੱਭ ਰਹੀ ਸੀ ਘੀ ਵਾਲੀ ਕੌਲੀ ਕੜਬੀ, ਅਤੇ ਮੈਂ ਪਰਲੀ ਸਾਈਡ ਰੱਖੀ ਪਈ ਸੀ, ਧੋਈ ਸੀ ਨਾ, ਧੋ ਕੇ ਅਤੇ ਰਿਫਾਇੰਡ ਪਾਇਆ ਸੀ ਜੀ ਘੀ। ਅਤੇ ਮੈਂ ਚੱਲ ਹੁਣ ਨਾਲ ਲੱਗਦੀ ਰੋਟੀਆਂ ਚੋਪੜਦਾ। ਲਓ ਜੀ, ਆਪਾਂ ਰੋਟੀ ਚੋਪੜਤੀ ਅਤੇ ਹੁਣ ਆਪਾਂ ਬਣਾ ਕੇ ਰੋਟੀ ਅਤੇ ਫਿਰ ਇਹਨਾਂ ਨੂੰ ਨਾਲ ਦੀ ਨਾਲ ਦੇ ਦਾਂਗੇ। ਦੀਦੀ ਨੂੰ ਤਾਂ ਆਪਾਂ ਬਸ ਬੁਲਾ ਲਿਆ, ਮੈਂ ਕਿਹਾ ਦੀਦੀ ਰੋਟੀ ਖਾ ਲਓ ਅਤੇ ਆਪਦੀ।
ਚੁੱਲ੍ਹੇ 'ਚ ਤੇ ਵਧੀਆ ਕੰਮ ਕਰਨੇ ਨੂੰ ਮਨ ਕਰਾ, ਬਾਹਰ ਨਾ ਐਂ ਵੀ ਗਰਮੀ ਨਹੀਂ ਲੱਗਦੀ ਗੀ। ਅੰਦਰ ਤਾਂ ਨਿਰੀ ਗਰਮੀ ਲੱਗਾ, ਇੰਨੀ ਗਰਮੀ ਲੱਗਾ, ਤੇ ਬਾਹਰ ਵਧੀਆ ਮੌਸਮ ਜਿਹ 'ਚ ਨਾ ਵੀ ਵਧੀਆ ਹੈ ਨਾ, ਹਵਾ ਜੀ 'ਚ ਰੋਟੀ ਸੋਹਣੀ ਲੱਗਾ। ਮੈਂ ਤਾਂ ਸਬਜ਼ੀ ਭਾਜੀ ਵੀ ਕਈ ਵਾਰੀ ਬਾਹਰ ਹੀ ਬਣਾ ਲੈਂਦੇ। ਲਓ ਜੀ, ਆਪਣੀ ਰੋਟੀ ਸਾਰੀ ਬਣ ਕੇ ਹੋ ਗਈ ਤਿਆਰ। ਸਾਰੀਆਂ ਆਪਾਂ ਰੋਟੀਆਂ ਚੋਪੜ ਲਈਆਂ, ਹੁਣ ਆਪਾਂ ਡੱਬੇ 'ਚ ਪਾ ਕੇ ਰੱਖ ਦਾਂਗੇ ਤੇ ਨਾਲ ਦੀ ਨਾਲ ਇਹਨਾਂ ਨੂੰ ਦੇ ਦਾਂਗੇ, ਠੀਕ ਹੈ ਜੀ। ਤੇ ਇੱਥੇ ਕਰਾਂਗੇ ਜੀ ਆਪਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸ਼ੇਅਰ ਲਾਈਕ ਕਰਿਆ ਕਰੋ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਤੇ ਜਿਹੜੇ ਮੈਨੂੰ ਵਧੀਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ, ਦਿਲੋਂ ਧੰਨਵਾਦ ਜੀ ਤੇ ਓਕੇ ਬਾਏ।